ਮੈਨੂੰ ਗੀਤ ਗਾਉਣ ਦਾ ਵੀ ਮੌਕਾ ਮਿਲਿਆ। ਮੈਨੂੰ ਬਾਹਲਾ ਗਾਉਣਾ ਤਾਂ ਨਹੀਂ ਆਉਂਦਾ ਹੈਗਾ, ਪਰ ਮੈਂ ਆਸ ਕਰਦਾ ਵੀ ਤੁਸੀਂ ਸਾਰੇ ਮੈਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਵਧੀਆ ਲੱਗੂਗਾ। ਤਾਂ ਇਹ ਗੀਤ ਮੈਂ ਪਹਿਲੀ ਵਾਰ ਸਟੇਜ ਦੇ ਉੱਤੇ ਗੀਤ ਗਾਉਣ ਲਈ ਚੜ੍ਹਿਆ ਹਾਂ, ਤਾਂ ਮੈਂ ਆਪਦੀ ਮਾਂ ਨੂੰ ਡੈਡੀਕੇਟ ਕਰਦਾ ਇਹ ਗੀਤ। ਕਹਿੰਦੇ, ਓ ਧੁੱਪਾਂ ਵਿੱਚ ਨਾ ਖੜ੍ਹਿਆ ਹੋਵੇ, ਛਾਵਾਂ ਮੰਗਦੀ ਹੋਊ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੋਊ। ਹੋ ਧੁੱਪਾਂ ਵਿੱਚ ਨਾ ਖੜ੍ਹਿਆ ਹੋਵੇ, ਛਾਵਾਂ ਮੰਗਦੀ ਹੋਊ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੋਊ। ਹੋ ਫਿਕਰ ਮੇਰੀ ਵਿੱਚ ਚੁਰਦੀ ਨਾ ਉਹ ਸੌਂਦੀ ਰਾਤਾਂ ਨੂੰ, ਹੋ ਫਿਕਰ ਮੇਰੀ ਵਿੱਚ ਚੁਰਦੀ ਨਾ ਉਹ ਸੌਂਦੀ ਰਾਤਾਂ ਨੂੰ। ਉਹਦੇ ਹਰ ਇੱਕ ਬੋਲ ਤੇ ਮੈਂ ਬਸ ਹਾਂ ਬੋਲਦਾ ਹਾਂ। ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਆ, ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਆ। ਇੱਕ ਰੱਬ ਨੂੰ ਤਾਂ ਕਹਿੰਦੇ ਨਿੱਤ ਮੈਂ ਮਾਂ ਬੋਲਦਾ ਹਾਂ। ਸਾਧਾਂ ਦੇ ਵਿੱਚ ਬੈਠਿਆ ਮੈਨੂੰ ਠੱਗ ਦਿਖਾਇਆ ਏ, ਹੋ ਸਾਧਾਂ ਦੇ ਵਿੱਚ ਬੈਠਿਆ ਮੈਨੂੰ ਠੱਗ ਦਿਖਾਇਆ ਏ। ਕਿਵੇਂ ਮੋੜਾਂ ਮੈਂ ਕਰਜ਼ਾ ਮੈਨੂੰ ਜੱਗ ਦਿਖਾਇਆ ਏ। ਹੋ ਦੁਨੀਆ ਦੀ ਮਾੜੀ ਅੱਖ ਕੋਲੋਂ ਮੈਨੂੰ ਸਾਂਭ ਕੇ ਰੱਖਦੀ ਆ, ਹੋ ਦੁਨੀਆ ਦੀ ਮਾੜੀ ਅੱਖ ਕੋਲੋਂ ਮੈਨੂੰ ਸਾਂਭ ਕੇ ਰੱਖਦੀ ਆ। ਉਹਨੇ ਦਿੱਤੀ ਜ਼ਬਾਨ ਮੈਂ ਮੂੰਹ ਚੋਂ ਤਾਂ ਬੋਲਦਾ ਹਾਂ। ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਏ, ਹੋਰ ਰੱਬ ਦਾ ਪਤਾ ਨਹੀਂ ਮੈਨੂੰ ਕਿੱਥੇ ਰਹਿੰਦਾ ਏ। ਇੱਕ ਰੱਬ ਨੂੰ ਤਾਂ ਨਿੱਤ ਮੈਂ ਕਹਿੰਦੇ ਮਾਂ ਬੋਲਦਾ ਹਾਂ, ਇੱਕ ਰੱਬ ਨੂੰ ਤਾਂ ਨਿੱਤ ਮੈਂ ਕਹਿੰਦੇ ਮਾਂ ਬੋਲਦਾ ਹਾਂ। ਕਹਿੰਦੇ ਮਾਂ ਨੇ ਆਪਦੇ ਪੁੱਤ ਲਈ ਅਰਦਾਸ ਕਰਨੀ ਹੁੰਦੀ ਆ, ਭਾਵੇਂ ਪੁੱਤ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਮਾਂ ਦੇ ਵਰਗਾ ਕੋਈ ਨਹੀਂ ਹੈਗਾ। ਮਾਂ ਹੀ ਇਸ ਦੁਨੀਆ ਤੇ ਰੱਬ ਦਾ ਰੂਪ ਆ। ਧੰਨਵਾਦ।